ਭਾਜੀ, 4:45 ਦੀ ਆਵਾਜ਼ ਆਈ ਬਹੁਤ ਜ਼ਿਆਦੀ ਤੇ ਘਰਾਂ ਦੇ ਸ਼ੀਸ਼ੇ ਸ਼ੂਸ਼ੇ ਵੀ ਕਾਫੀ ਜ਼ਿਆਦਾ ਟੁੱਟੇ। ਉਦੋਂ ਤਾਂ ਲੱਗਦਾ ਸੀ ਵੀ ਕੋਠੇ ਤੇ ਡਿੱਗ ਪਿਆ।
ਅੱਛਾ।
ਬਾਅਦ 'ਚ ਮੁੰਡਿਆਂ ਨੇ ਚਲੋ ਇੱਧਰ ਉੱਧਰ ਫੋਨ ਫਾਨ ਕਰਕੇ ਥੋੜ੍ਹਾ ਜਿਹਾ ਦਿਨ ਹੋ ਗਿਆ ਸੀ ਤੇ ਪਤਾ ਲੱਗਾ ਵੀ ਆਪਣੀ ਪੈਲੀ 'ਚ ਡਿੱਗਾ ਜੀ।
ਕਿੰਨਾ ਕੁ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ?
ਜਾਨੀ ਨੁਕਸਾਨ ਤੇ ਬਚਾਅ, ਜੇ ਪਿੰਡ ਡਿੱਗਦਾ ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਸੀ। ਪਿੰਡ ਨਾਲ ਹੀ ਆ, ਕੋਈ ਜ਼ਿਆਦਾ ਦੂਰ ਨਹੀਂ, ਮੇਰੇ ਹਿਸਾਬ ਨਾਲ ਕੋਈ 4-5 ਕਿੱਲੇ ਹੋਣਾ ਜੀ।
ਅੱਛਾ।
ਕੀ ਨਾਂ ਹੈ ਤੁਹਾਡਾ ਤੇ ਕੀ ਜਿਹੜਾ ਹਾਦਸਾ ਵਾਪਰਿਆ?
ਮੈਂ ਸਤਨਾਮ ਸਿੰਘ ਬਾਗੜੀਆਂ, ਪ੍ਰਧਾਨ ਪਗੜੀ ਸੰਭਾਲ ਲਹਿਰ ਪੰਜਾਬ ਤੋਂ ਜੀ, ਤੇ ਮੈਂਬਰ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦਾ ਮੈਂ ਮੈਂਬਰ ਹਾਂ ਜੀ। ਜਿਹੜੀ ਜੰਗ ਲੱਗੀ ਆ ਭਾਰਤ ਤੇ ਪਾਕਿਸਤਾਨ ਦੀ, ਉਹਦੇ ਤਹਿਤ ਹੀ ਸਾਡਾ ਪਿੰਡ ਬਾਗੜੀਆਂ, ਰਾਜੂ ਬੇਲਾ, ਝੰਡਾ ਲੁਬਾਣਾ, ਇਹਨਾਂ ਦੇ ਸੈਂਟਰ ਦੇ ਵਿੱਚ ਜਿਹੜਾ ਵਾ ਰਾਤ ਜਿਹੜੇ ਬੰਬ ਚਾਰ ਜਿਹੜੇ ਸਵੇਰੇ ਮਨੇਰੇ ਡਿੱਗੇ ਨੇ ਇੱਥੇ, ਤੇ ਮੌਕੇ ਤੇ ਆ ਕੇ ਵੇਖਿਆ ਵਾ ਤੇ ਬਹੁਤ ਵੱਡੀ ਤਬਾਹੀ ਜਿਹੜੀ ਇਹਨਾਂ ਬੰਬਾਂ ਨੇ ਇੱਥੇ ਕੀਤੀ ਆ। ਤੇ ਜੇ ਖੁਦਾ ਨਾ ਖਾਸਤਾ ਕਿਸੇ ਪਿੰਡ ਦੇ ਵਿੱਚ ਡਿੱਗ ਪੈਂਦੇ ਤੇ ਮੇਰੇ ਖਿਆਲ ਨਾਲ ਹਜ਼ਾਰਾਂ ਜਾਨਾਂ ਜਿਹੜੀਆਂ ਸੀ ਉਹਨਾਂ ਦਾ ਨੁਕਸਾਨ ਹੋਣਾ ਸੀਗਾ। ਤੇ ਅਸੀਂ ਇਹੋ ਅਰਦਾਸ ਕਰਦੇ ਹਾਂ ਕਿ ਇਹ ਜੰਗ ਜਲਦੀ ਤੋਂ ਜਲਦੀ ਜਿਹੜੀ ਆ ਸਮਾਪਤ ਹੋਣੀ ਚਾਹੀਦੀ ਆ, ਕਿਉਂਕਿ ਮਨੁੱਖਤਾ ਦਾ ਜਦੋਂ ਸਵਾਲ ਹੋਵੇ, ਉਹਦੇ ਵਿੱਚ ਜਿਹੜਾ ਵਾ ਭਲਾਈ ਦੇ ਹੀ ਕੰਮ ਜਿਹੜੇ ਆ ਉਹ ਕੰਮ ਕਰਨੇ ਚਾਹੀਦੇ ਆ। ਲੋਕਾਂ ਦੇਸ਼ਾਂ ਨੂੰ ਇਹ ਸੋਚਣਾ ਚਾਹੀਦਾ ਕਿ ਸਾਡੀ ਜਨਤਾ ਵਾ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਜਿਹੜਾ ਸਰਕਾਰਾਂ ਦਾ ਫਰਜ਼ ਆ। ਤੇ ਮੈਂ ਦੋਵਾਂ ਦੇਸ਼ਾਂ ਦੀ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਇਸ ਜੰਗ ਨੂੰ ਜਲਦੀ ਤੋਂ ਜਲਦੀ ਜਿਹੜਾ ਸਮਾਪਤ ਕੀਤਾ ਜਾਵੇ।
ਇਹ ਟੋਏ ਪਏ ਨੇ ਖੇਤਾਂ ਦੇ ਵਿੱਚ ਜਾਂ ਖੇਤਾਂ 'ਚ ਹੋਰ ਵੀ ਕੋਈ ਨੁਕਸਾਨ ਹੋਇਆ?
ਖੇਤਾਂ ਦੇ ਵਿੱਚ ਟੋਏ ਪਏ ਨੇ, ਜਿਹੜੇ ਟੋਏ ਦੇ ਲਾਗੇ ਅਸੀਂ ਖਲੋਤੇ ਆ, ਲਗਭਗ 7-8 ਫੁੱਟ ਜਿਹੜਾ ਵਾ ਡੂੰਘਾ ਟੋਆ ਵਾ ਜੀ। ਤੇ ਲਾਗੇ ਜਿਹੜੀਆਂ ਲਾਈਨਾਂ ਲੰਘਦੀਆਂ ਨੇ ਬੱਤੀ ਵਾਲੀਆਂ, ਉਹਨਾਂ ਦਾ ਭਾਰੀ ਨੁਕਸਾਨ ਹੋਇਆ। ਟਰਾਂਸਫਾਰਮ ਇੱਥੇ ਉਹ ਫਟਿਆ ਵਾ ਤੇ ਲਾਗੇ ਘਰ ਨੇ, ਉਹਨਾਂ ਦੇ ਸ਼ੀਸ਼ੇ ਜਿਹੜੇ ਆ ਉਹ ਟੁੱਟ ਗਏ ਆ, ਬਾਰੀਆਂ ਜਿਹੜੇ ਟੁੱਟ ਗਏ
ਕਮਾਦ ਵੀ ਦੱਸਿਆ ਜਾ ਰਿਹਾ ਖੇਤ ਕਮਾਦ ਦੇ ਸੜੇ ਨੇ।
ਕਮਾਦ ਦੇ ਖੇਤ ਜਿਹੜੇ, ਅਸੀਂ ਤੇ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਜਿਹੜੇ ਢੰਗ ਦੇ ਨਾਲ ਇਹ ਬਲਾਸਟ ਹੋਇਆ ਵਾ, ਜਿਹੜੀ ਕਮਾਦ ਦੀ ਫਸਲ ਆ ਲਗਭਗ ਅੱਧਾ ਅੱਧਾ ਕਿੱਲਾ ਜਿਹੜੀ ਆ ਉਹ ਸਾਰੀ ਉਤੋਂ ਤਹਿਸ ਨਹਿਸ ਹੋ ਗਈ ਆ। ਜੇ ਪਿੰਡ ਦੇ ਵਿੱਚ ਕਿਸੇ ਡਿੱਗ ਪੈਂਦਾ ਤੇ ਇਹਨੇ ਬਹੁਤ ਵੱਡੀ ਬਰਬਾਦੀ ਕਰਨੀ ਸੀਗੀ। ਤੇ ਇਹੋ ਹੀ ਅਸੀਂ ਅਰਦਾਸ ਕੀਤੀ ਆ ਤੇ ਅਗਾੜੀ ਵੀ ਇਹ ਕਰਦੇ ਆ।
ਹੁਣ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ ਇੱਥੇ ਹੋਇਆ, ਮਾਲੀ ਨੁਕਸਾਨ ਜ਼ਰੂਰ ਹੋਇਆ ਤੇ ਜਿਹੜਾ ਸਹਿਮ ਆ ਲੋਕਾਂ ਦੇ ਵਿੱਚ ਉਹ ਵੀ ਵੇਖਣ ਨੂੰ ਪਾਇਆ ਜਾ ਰਿਹਾ। ਤੇ ਮੈਂ ਇੱਕ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਰੂੰਗਾ ਕਿ ਲੋਕ ਜਿਹੜੇ ਨੇ ਉਹ ਪੈਨਿਕ ਨਾ ਹੋਣ। ਪ੍ਰਸ਼ਾਸਨ ਜਿਹੜਾ ਵਾ ਉਹ ਜਿਹੜੀ ਵੀ ਤੁਹਾਨੂੰ ਗਾਈਡਲਾਈਨ ਦਿੰਦਾ, ਉਹਦੇ ਮੁਤਾਬਕ ਜਿਹੜਾ ਵਾ ਤੁਸੀਂ ਉਹਨਾਂ ਦੀ ਗਾਈਡਲਾਈਨ ਫਾਲੋ ਕਰੋ, ਤਾਂ ਕਿ ਹੁਣ ਜਿਹੜਾ ਸਮਾਂ ਵਾ ਇਹ ਕਿਸੇ ਵੀ ਕੰਟਰੋਵਰਸੀ ਵਿੱਚ ਪੈਣ ਦਾ ਨਹੀਂ, ਇਹ ਦੁਨੀਆ ਨੂੰ ਬਚਾਉਣ ਦਾ ਸਮਾਂ ਹੈ।
ਪ੍ਰਧਾਨ ਜੀ, ਬੰਬ ਦਾ ਜਵਾਬ ਬੰਬ ਨਾਲ ਦੇ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਇਹ ਟੇਬਲ ਟਾਕ ਰਾਹੀਂ ਗੱਲਬਾਤ ਕਰਕੇ ਜਿਹੜਾ ਇਹ ਜੰਗ ਨੂੰ ਖਤਮ ਕਰ ਦੇਣਾ ਚਾਹੀਦਾ?
ਵੱਡੀਆਂ ਵੱਡੀਆਂ ਜੰਗਾਂ ਜਿਹੜੀਆਂ ਨੇ ਉਹ ਟੇਬਲ ਟਾਕ ਦੇ ਉੱਤੇ ਜਿਹੜੀਆਂ ਖਤਮ ਹੋਈਆਂ ਨੇ। ਜਦੋਂ ਕੋਈ ਮਸਲੇ ਬਣਦੇ ਨੇ ਦੇਸ਼ਾਂ ਦੇ, ਜਿਹੜੇ ਆਪ ਬਣਾਏ ਹੁੰਦੇ ਨੇ ਸਰਕਾਰਾਂ ਨੇ, ਉਹ ਨਹੀਂ ਬਣਨੇ ਚਾਹੀਦੇ। ਮਸਲੇ ਹੱਲ ਹੋ ਸਕਦੇ ਨੇ, ਪਰ ਸਾਡੀ ਇਹੋ ਬੇਨਤੀ ਆ, ਪੁਰਜ਼ੋਰ ਬੇਨਤੀ ਆ, ਅਪੀਲ ਆ ਸਰਕਾਰਾਂ ਨੂੰ ਵੀ ਇਸ ਜੰਗ ਨੂੰ ਇੱਥੇ ਰੋਕਿਆ ਜਾਵੇ। ਜੇ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੀ ਜੰਗ ਲੱਗਦੀ ਆ ਤੇ ਜਿਹੜੇ ਫੌਜੀ ਵੀਰ ਸਾਡੇ ਮਰਨਗੇ, ਸਾਡੇ ਬੱਚੇ ਮਰਨਗੇ, ਉਹ ਸਾਡੇ ਸਾਰੇ ਸਾਂਝੇ ਨੇ, ਸਾਡੇ ਆਪਣੇ ਨੇ, ਇਹਨਾਂ ਨੂੰ ਬਚਾਉਣਾ ਜਿਹੜਾ ਉਹ ਲਾਜ਼ਮੀ ਹੈ।
ਠੀਕ ਹੈ।